ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨਹਾਰ ਦਿਆਲਾ, ਨਾਨਕ ਕਰਕੇ ਗੋਲੇ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਕਬੀਰ ਕੌਡੀ ਕੌਡੀ ਜੋਰ ਕੈ, ਜੋਰੇ ਲੱਖ ਕਰੋੜ। ਚਲਤੀ ਬਾਰ ਨਾ ਕਿਛ ਮਿਲਿਓ, ਲਈ ਲੰਗੋਟੀ ਤੋਰ। ਫਰੀਦਾ ਤਿਨਾ ਮੁਖ ਡਰਾਵਨੇ, ਜਿਨਾ ਵਿਸਾਰਨ ਨਾਉ। ਇੱਥੇ ਦੁਖ ਘਨੇਰਿਆ, ਆਗੇ ਠੌਰ ਨ ਠਾਉ। ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਜਗ ਜੀਵਨ ਨਹੀਂ ਰਹਿਣਾ। ਪ੍ਰਾਨੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਕਰ ਜਾਹੋ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪਰਭਾਤੀ, ਇਸਨਾਨ ਕਰੈ ਅੰਮ੍ਰਿਤਸਰ ਨਾਵੈ। ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪਰਭਾਤੀ, ਇਸ਼ਨਾਨ ਕਰੈ ਅੰਮ੍ਰਿਤਸਰ ਨਾਵੈ। ਆਵੋ ਸਿੱਖ ਸਤਿਗੁਰੂ ਕੇ ਪਿਆਰੋ, ਗਾਵੋ ਸੱਚੀ ਬਾਣੀ।
ਬਾਣੀ ਦਾ ਗਾਵੋ ਗੁਰੂ ਕੇਰੀ ਬਾਣੀ ਆਸਰ ਬਾਣੀ। ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨੈ ਸਮਾਣੀ। ਪੀਓ ਅੰਮ੍ਰਿਤ ਸਦਾ ਰੋ ਹਾਰੰਗ ਜਪਿਓ ਸਾਰੰਗ ਬਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਬਾਣੀ ਗੁਰੂ ਗੁਰੂ ਹੈ ਬਾਣੀ, ਮਿਜ ਬਾਣੀ ਅੰਮ੍ਰਿਤ ਸਾਰੀ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹੀ। ਜੋ ਪ੍ਰਭ ਕੋ ਮਨ ਕੋ ਚਾਹੈ, ਖੋਜ ਸ਼ਬਦ ਮੈਂ ਲੇਹਿ। ਰਾਜ ਕਰੇਗਾ ਖਾਲਸਾ, ਆਗੀ ਰਹੇ ਨ ਕੋਏ। ਖੁਆਰ ਹੋਏ ਸਭ ਮਿਲੇਂਗੇ, ਮਝੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੀ ਪਾਰ। ਜੋ ਸ਼ਰਧਾ ਕਰ ਸੀਮੰਦੇ, ਗੁਰੂ ਪਾਰ ਉਧਾਰਨਹਾਰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਸਤ ਸੰਗੀ ਜਨੋ, ਆਪ ਵਡਭਾਗੀ ਹੋ, ਬਹੁਤ ਹੀ ਵੱਡੇ ਭਾਗਾਂ ਵਾਲੇ ਹੋ। ਜੋ ਰੋਜ਼ਾਨਾ ਨਿਤ ਨੇਮ ਅਨੁਸਾਰ ਹਾਜ਼ਰ ਹਜ਼ੂਰ, ਜ਼ਾਹਰ ਜ਼ਹੂਰ, ਸਰਬ ਕਲਾ ਭਰਪੂਰ, ਨਾਮ ਬਾਣੀ ਕੇ ਬੋਹਿਥ, ਕਲਯੁਗ ਕੇ ਰਹਿਬਰ, ਜੁਗੋ ਜੁਗ ਅਟਲ, ਹਾਲਤ ਪਲਤ ਦੇ ਰਾਖੀ, ਦੋ ਜਹਾਨ ਦੇ ਮਾਲਕ, ਰੱਬੀ ਨੂਰ, ਇਲਾਹੀ ਜੋਤ, ਹੇ ਨਿਮਾਣਿਆਂ ਦੇ ਮਾਨ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤੀਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਧਰਿਆਂ ਦੇ ਧਿਰ, ਪੀਰਾਂ ਦੇ ਪੀਰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਛਤਰ ਚਵਰ ਦੇ ਮਾਲਕ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਆਓ ਅਨਮੋਲ ਸਮਾਂ, ਅਨਮੋਲ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾਈਏ। ਜਨਮ ਤੇ ਮੌਤ ਦੇ ਸੜ ਦੇ ਵਿੱਚ ਜੀਵਨ ਯਾਤਰਾ ਜੋ ਕਰ ਰਹੇ ਹਾਂ, ਇਸ ਨੂੰ ਸਫਲ ਬਣਾਉਣ ਵਾਸਤੇ ਦਸ਼ਮੇਸ਼ ਪਿਤਾ, ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਬਰ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੋ ਬੁਲੰਦ, ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਗਉੜੀ ਪੂਰਬੀ ਮਹੱਲਾ ਚੌਥਾ। ਧਿਆਨ ਦੇਣਾ। ਕੀਰਤਨ ਸੁਹੇਲੇ ਦੀ ਵਿਚਾਰ ਆਪ ਜੀ ਲੜੀਵਾਰ ਕਥਾ ਸਰਵਣ ਕਰਦੇ ਆ ਰਹੇ ਹੋ। ਛੇ ਬਾਣੀਆਂ ਦੀ ਕਥਾ ਸੰਪੂਰਨ ਹੋ ਚੁੱਕੀ ਆ। ਸੁਬਹ ਅੰਮ੍ਰਿਤ ਵੇਲੇ ਪੰਜ ਬਾਣੀਆਂ, ਸ਼ਾਮ ਨੂੰ ਸੰਧਿਆ ਦੇ ਸਮੇਂ ਰਹਿਰਾਸ ਤੇ ਕੀਰਤਨ ਸੁਹੇਲੇ ਦੀ ਜੋ ਬਾਣੀ ਆਪਾਂ ਸ਼ਾਮ ਨੂੰ ਪੜ੍ਹਦੇ ਹਾਂ, ਨਿਤਨੇਮ ਹੁੰਦਾ ਸੰਧਿਆ ਦੇ ਸਮੇਂ, ਰਹਿਰਾਸ ਦੀ ਸੰਪੂਰਨ ਸਮਾਪਤੀ ਹੋ ਚੁੱਕੀ ਹੈ ਤੇ ਕੀਰਤਨ ਸੁਹੇਲੇ ਦੀ ਅੱਜ ਆਪਾਂ ਸਮਾਪਤੀ ਕਰਾਂਗੇ। ਤਿੰਨ ਸ਼ਬਦ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੀਰਤਨ ਸੁਹੇਲੇ ਦੇ ਵਿੱਚ ਉਚਾਰਨ ਕੀਤੇ। ਦੋ ਸ਼ਬਦ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਚੌਥੇ ਪਾਤਸ਼ਾਹ, ਤੇ ਇੱਕ ਸ਼ਬਦ ਗੁਰੂ ਰਾਮਦਾਸ ਮਹਾਰਾਜ ਜੀ ਦੇ ਤੇ ਇੱਕ ਸ਼ਬਦ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ। ਅੱਜ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਹੀਦਾਂ ਦੇ ਸਰਤਾਜ, ਉਹਨਾਂ ਦੇ ਸ਼ਬਦ ਦੀ ਵਿਚਾਰ ਸਰਵਣ ਕਰਨੀ ਹੈ। ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰਤਾ ਦੇ ਵਿੱਚ ਲਿਆਈਏ, ਇੱਧਰ ਉੱਧਰ ਦਾ ਧਿਆਨ ਛੱਡ ਕੇ ਇੱਕ ਵਾਰ ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਗਉੜੀ ਪੂਰਬੀ ਮਹੱਲਾ ਚੌਥਾ। ਚੌਥੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਰਾਗ ਗਉੜੀ ਦੇ ਵਿੱਚ ਉਚਾਰਨ ਕਰਦੇ ਨੇ, ਕੀ ਕਹਿੰਦੇ ਨੇ? ਕਾਮ ਕ੍ਰੋਧ ਨਗਰ ਬਹੁ ਭਰਿਆ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਕਾਮ ਦੇ ਨਾਲ, ਕ੍ਰੋਧ ਦੇ ਨਾਲ, ਵਿਕਾਰਾਂ ਦੇ ਨਾਲ, ਵਿਕਾਰਾਂ ਦੀ ਗੰਦਗੀ ਦੇ ਨਾਲ ਨਗਰ ਬਹੁ ਭਰਿਆ। ਭਾਵ ਸਾਡਾ ਸਰੀਰ ਜਿਹੜਾ ਨਗਰ ਹੈ ਨਾ, ਜਿਵੇਂ ਇੱਕ ਨਗਰ ਹੁੰਦਾ, ਜਿਵੇਂ ਆਪਣਾ ਖੇੜਾ ਹੈ, ਪਿੰਡ ਹੈ, ਤੇ ਸਤਿਗੁਰੂ ਜੀ ਇੱਥੇ ਸੰਬੋਧਨ ਆਪਣੇ ਸਰੀਰ ਨੂੰ ਕਰਕੇ ਕਹਿ ਰਹੇ ਨੇ। ਕਹਿੰਦੇ ਇਹ ਗੰਦਗੀ ਦੇ ਨਾਲ, ਵਿਕਾਰਾਂ ਦੇ ਨਾਲ, ਪਾਪ ਦੇ ਨਾਲ, ਕਰਮ ਕਾਂਡਾਂ ਦੇ ਨਾਲ, ਵਹਿਮਾਂ ਭਰਮਾਂ ਦੇ ਨਾਲ ਲੱਪਾ ਲੱਪ ਭਰਿਆ ਹੋਇਆ। ਮਿਲ ਸਾਧੂ ਖੰਡਲ ਖੰਡਾ ਹੈ। ਸਾਧੂ ਕਹਿੰਦੇ ਨੇ ਗੁਰੂ ਨੂੰ। ਸਾਧੂ ਦਾ ਮਾਇਨਾ ਹੁੰਦਾ ਹੈ, ਜਦੋਂ ਸਾਧਨਾ ਆਪਾਂ ਕਰਦੇ ਹਾਂ, ਰੋਜ਼ਾਨਾ ਗੁਰੂ ਘਰ ਆਉਣੇ ਆ, ਸਾਧਨਾ ਕਰਦੇ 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 ਸਾਧੂ ਬਣ ਜਾਂਦਾ ਹੈ। ਧਿਆਨ ਦੇਣਾ, ਜਿਵੇਂ ਇੱਕ ਸਵਾਲ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਇੱਕ ਇਨਸਾਨ ਨੇ ਕੀਤਾ, ਕਹਿੰਦਾ ਮਹਾਰਾਜ ਬੜੇ ਮਹਾਂਪੁਰਸ਼ ਆਏ ਨੇ, ਬੜੇ ਭਗਤ ਆਏ ਨੇ, ਬੜੇ ਤਪੱਸਿਆ ਕਰਨ ਵਾਲੇ ਆਏ ਨੇ, ਮੇਰੇ ਸਵਾਲ ਦਾ ਜਵਾਬ ਨਹੀਂ ਦਿੱਤਾ। ਹੁਣ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਮਿਲਾਪ ਹੋਇਆ। ਇਹ ਆਪਣਾ ਸਵਾਲ ਹੈ ਸਾਰਿਆਂ ਦਾ ਹੀ, ਜਿਹੜਾ ਇੱਕ ਜਗਿਆਸੂ ਪੁੱਛਦਾ ਹੈ। ਤੇ ਸਵਾਲ ਕੀ ਹੈ? ਸਾਧੂ ਦੀ ਸੰਗਤ ਦਾ ਮਹਾਤਮ ਫਲ ਕੀ ਹੈ? ਵੀ ਜਿੱਥੇ ਆਪਾਂ ਗੁਰੂ ਘਰੇ ਆ ਕੇ ਬੈਠਦੇ ਆ, ਗੁਰੂ ਦੀ, ਸਾਧੂ ਦੀ, ਭਗਤ ਦੀ, ਬ੍ਰਹਮ ਗਿਆਨੀ ਦੀ, ਭਜਨ ਵਾਲੇ ਬੰਦਗੇ ਦੀ, ਬੰਦੇ ਦੀ ਤੇ ਸਾਧੂ ਦੀ ਸੰਗਤ ਦਾ ਮਹਾਤਮ ਫਲ ਕੀ ਹੈ? ਹੁਣ ਇੱਕ ਦਿਨ ਦਾ ਸਵਾਲ ਦਾ ਜਵਾਬ ਆਪਾਂ ਨੂੰ ਨਾ ਮਿਲਣਾ, ਜਿਵੇਂ ਜਿਵੇਂ ਅਸੀਂ ਆਈ ਜਾਵਾਂਗੇ। ਗੁਰੂ ਸਾਹਿਬ ਜੀ ਗੁਰਬਾਣੀ ਦੇ ਵਿੱਚ ਲਿਖਿਆ ਹੈ, ਗਲੀਆਂ ਨਾਲਿਆਂ ਟੋਭਿਆਂ ਦਾ ਪਾਣੀ ਸੁਰਸਰੀ ਸੁਰਸਰੀ ਮਿਲਤ ਪਵਿੱਤਰ ਪਾਵਨ ਹੋਈ ਜਾਏ।
ਜਦੋਂ ਮੂਸਾਧਾਰ ਬਾਰਿਸ਼ ਹੁੰਦੀ ਆ ਸਾਧ ਸੰਗਤ, ਜਿੰਨੀਆਂ ਵੀ ਗਲੀਆਂ ਦੇ ਵਿੱਚ, ਨਾਲੀਆਂ ਦੇ ਵਿੱਚ, ਟੋਭਿਆਂ ਦੇ ਵਿੱਚ, ਛੱਪੜਾਂ ਦੇ ਵਿੱਚ ਪਾਣੀ ਬਦਬੂ ਮੁਸ਼ਕ ਵਾਲਾ ਇਕੱਠਾ ਹੁੰਦਾ ਹੈ। ਤੇ ਜਦੋਂ 2-4 ਦਿਨ ਬਾਰਿਸ਼ ਪੈ ਜਾਂਦੀ ਹੈ ਤੇ ਉਹ ਸਾਰਾ ਗੰਦਗੀ ਵਾਲਾ ਪਾਣੀ ਨਿਕਲ ਜਾਂਦਾ ਹੈ, ਸਵੱਛ ਸ਼ੁੱਧ ਪੈ ਜਾਂਦਾ ਹੈ, ਪਾਵਨ ਤੇ ਪਵਿੱਤਰ ਹੋ ਜਾਂਦਾ ਹੈ। ਉਹ ਹੀ ਪੀਣ ਦੇ ਕਾਬਲ ਹੁੰਦਾ ਹੈ, ਉਹ ਨਹਾਉਣ ਦੇ ਕਾਬਲ ਹੁੰਦਾ ਹੈ, ਕੱਪੜੇ ਧੋਣ ਦੇ ਕਾਬਲ ਹੁੰਦਾ ਹੈ। ਇਹ ਉਦਾਹਰਨਾਂ ਗੁਰੂ ਸਾਹਿਬ ਜੀ ਦਿੰਦੇ ਨੇ, ਕਹਿੰਦੇ ਹੇ ਇਨਸਾਨ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਜਿਵੇਂ ਗੁਰਬਾਣੀ ਦੀ ਰੋਜ਼ਾਨਾ ਬਾਰਿਸ਼ ਹੁੰਦੀ ਹੈ ਅੰਮ੍ਰਿਤਮਈ, ਜਿਵੇਂ ਜਿਵੇਂ ਹੇ ਜਗਿਆਸੂ, ਹੇ ਜੀਵ, ਹੇ ਮਾਈ ਭਾਈ, ਗੁਰੂ ਘਰ ਆਈ ਜਾਵਾਂਗੇ, ਉਵੇਂ ਉਵੇਂ ਸਾਡੇ ਮਨ ਦੇ ਵਿੱਚੋਂ ਵਿਕਾਰਾਂ ਦੀ ਮੈਲ, ਇਹ ਗੰਦਗੀ ਵਾਲਾ, ਮੁਸ਼ਕ ਵਾਲਾ, ਮੈਂ ਵਾਲਾ, ਤੂੰ ਵਾਲਾ, ਦਵੈਤ ਭਾਵਨਾ ਵਾਲਾ, ਦੁਬਿਧਾ ਵਾਲਾ, ਕਰਮ ਕਾਂਡਾਂ ਵਾਲਾ, ਵਹਿਮਾਂ ਭਰਮਾਂ ਵਾਲਾ ਜਲ ਨਿਕਲ ਜਾਵੇਗਾ, ਭਾਵ ਵਿਕਾਰ ਨਿਕਲ ਜਾਣਗੇ। ਗੱਜ ਕੇ ਆਖੋ ਸਤਨਾਮ ਸ੍ਰੀ। ਇਹ ਧਿਆਨ ਦੇਣਾ। ਮੇਰੇ ਪਾਤਸ਼ਾਹ ਕਹਿਣ ਲੱਗੇ, ਕਹਿਣ ਲੱਗਾ ਮਹਾਰਾਜ ਸਾਧੂ ਦੀ ਸੰਗਤ ਦਾ ਮਹਾਤਮ ਫਲ ਕੀ ਹੈ? ਹੁਣ ਇਹਦਾ ਵੀ ਧਿਆਨ ਦੇ ਦੇਣਾ। ਇੱਕ ਸਾਖੀ ਦੇ ਰੂਪ ਦੇ ਵਿੱਚ, ਕਹਾਣੀ ਦੇ ਰੂਪ ਦੇ ਵਿੱਚ ਸਾਨੂੰ ਸਮਝਾਏ। ਗੁਰੂ ਸਾਹਿਬ ਜੀ ਕਹਿਣ ਲੱਗੇ ਤੇਰੇ ਸਵਾਲ ਦਾ ਜਵਾਬ ਕੱਲ੍ਹ ਨੂੰ ਦੇਵਾਂਗੇ, ਅੰਮ੍ਰਿਤ ਵੇਲੇ ਨਾਲ ਆਉਣਾ। ਅੰਮ੍ਰਿਤ ਵੇਲੇ ਦੇ ਨਾਲ ਆਇਆ, ਸਤ ਸੰਗਤ ਕੀਤੀ। ਗੁਰੂ ਸਾਹਿਬ ਜੀ ਨੂੰ ਕਹਿੰਦਾ ਸਾਧੂ ਦੀ ਸੰਗਤ ਦਾ ਮਹਾਤਮ ਫਲ ਕੀ ਹੈ? ਗੁਰੂ ਸਾਹਿਬ ਜੀ ਕਹਿੰਦੇ ਭਾਈ ਚੜ੍ਹਦੇ ਵੱਲ ਚਲਾ ਜਾ, ਤੇਰੇ ਸਵਾਲ ਦਾ ਜਵਾਬ ਮਿਲ ਜਾਵੇਗਾ। ਅੱਜ ਗਿਆ, ਕੀ ਦੇਖਦਾ ਕਿ ਦੋ ਕਾਵਾਂ ਦੇ ਜੋੜੇ ਬੈਠੇ ਨੇ। ਜੋ ਗੁਰੂ ਸਾਹਿਬ ਜੀ ਨੇ ਐਡਰੈਸ ਦਿੱਤਾ ਸੀ ਵਾਪਸ ਆ ਗਿਆ। ਕਹਿੰਦਾ ਮਹਾਰਾਜ ਸਵਾਲ ਦਾ ਜਵਾਬ ਕੀ ਮਿਲਣਾ ਸੀ, ਉੱਥੇ ਤਾਂ ਕਾਵਾਂ ਦੇ ਜੋੜੇ ਬੈਠੇ ਨੇ। ਦੂਜਾ ਦਿਨ ਹੋਇਆ, ਦੂਜੇ ਦਿਨ ਫੇਰ ਗਿਆ ਉਸੇ ਜਗ੍ਹਾ ਦੇ ਉੱਤੇ, ਤੇ ਉੱਥੇ ਕੀ ਦੇਖਦਾ, ਦੋ ਬਗਲਿਆਂ ਦੇ ਜੋੜੇ ਬੈਠੇ ਨੇ। ਕਹਿੰਦਾ ਮਹਾਰਾਜ ਉੱਥੇ ਤਾਂ ਦੋ ਬਗਲੇ ਬੈਠੇ ਨੇ। ਤੀਜਾ ਦਿਨ ਫੇਰ ਹੋਇਆ, ਫੇਰ ਗਿਆ। ਔਖਾ ਸੌਖਾ ਹੁੰਦਾ, ਅਸੀਂ ਕਹਿੰਦੇ ਹਾਂ ਸਾਡੇ ਝੋਲੀ ਦੇ ਵਿੱਚ ਖੈਰ ਜਲਦੀ ਪੈ ਜੇ, ਛੇਤੀ ਪੈ ਜੇ। ਤੇ ਜਦੋਂ ਤੀਜਾ ਦਿਨ ਹੋਇਆ, ਜਦੋਂ ਗਿਆ ਕੀ ਦੇਖਦਾ, ਦੋ ਹੰਸਾਂ ਦੇ ਜੋੜੇ ਬੈਠੇ, ਵਿਚਾਰੇ ਨੇ ਕਦੇ ਦੇਖੇ ਨਹੀਂ ਸੀ। ਕਹਿੰਦਾ ਮਹਾਰਾਜ ਬਗਲਿਆਂ ਦੀ ਸ਼ਕਲ ਦੇ ਹੈ, ਲੰਮੀਆਂ ਲੰਮੀਆਂ ਲੱਤਾਂ ਨੇ, ਪਤਾ ਨਹੀਂ ਕਿਹੜੇ ਪੰਛੀ ਨੇ। ਅੱਜ ਗੁਰੂ ਨਾਨਕ ਦੇਵ ਮਹਾਰਾਜ ਜੀ ਚੌਥਾ ਦਿਨ ਹੋਇਆ ਤੇ ਕਹਿਣ ਲੱਗੇ ਮਹਾਰਾਜ ਸਾਧੂ ਦੀ ਸੰਗਤ ਦਾ ਮਹਾਤਮ ਫਲ ਤਾਂ ਦੱਸ ਦਿਓ।
ਕਹਿੰਦੇ ਤੇਰੇ ਸਵਾਲ ਦਾ ਜਵਾਬ ਹੁਣ ਬਹੁਤ ਜਲਦੀ ਮਿਲਣ ਵਾਲਾ ਹੈ। ਤੇ ਜਦੋਂ ਚੌਥਾ ਦਿਨ ਹੋਇਆ, ਕੀ ਦੇਖਦਾ, ਦੋ ਸਾਧੂਆਂ ਦੇ ਜੋੜੇ ਬੈਠੇ ਨੇ। ਉਹਨਾਂ ਨੂੰ ਜਾ ਕੇ ਪੁੱਛਦਾ ਹੈ ਕਿ ਸਾਧੂ ਦੀ ਸੰਗਤ ਦਾ ਮਹਾਤਮ ਫਲ ਕੀ ਆ? ਉਹ ਕਹਿੰਦੇ, ਓਏ ਮੂਰਖਾ, ਮਹਾ ਮੂਰਖਾ, ਤੈਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ। ਜਦੋਂ ਤੂੰ ਪਹਿਲਾਂ ਆਇਆ ਸੀ ਸਾਡੇ ਕੋਲੇ, ਸਾਡੀ ਬਿਰਤੀ ਕਾਵਾਂ ਵਾਲੀ ਸੀ। ਫੇਰ ਤੇਰੇ ਦਰਸ਼ਨ, ਤੂੰ ਗੁਰੂ ਨਾਨਕ ਦੇ ਸੰਗਤ ਦੇ ਦਰਸ਼ਨ ਕਰਕੇ ਆਇਆ, ਫੇਰ ਸਾਡੀ ਬਗਲਿਆਂ ਵਾਲੀ ਬਿਰਤੀ ਹੋਈ। ਤੇ ਫੇਰ ਜਦੋਂ ਤੂੰ ਤੀਜੀ ਵਾਰ ਫੇਰ ਗੁਰੂ ਨਾਨਕ ਦੇ ਦਰਸ਼ਨ ਕਰਕੇ ਆਇਆ, ਸਤ ਸੰਗਤ ਕੀਤੀ, ਹੰਸਾਂ ਵਾਲੀ ਬਿਰਤੀ ਹੋ ਗਈ। ਹੰਸਾਂ ਦਾ ਜਿਹੜਾ ਖਾਣਾ ਹੁੰਦਾ, ਹੀਰੇ ਜਵਾਹਰ ਮੋਤੀ ਹੈ। ਗੁਰਸਿੱਖ ਦਾ ਜਿਹੜਾ ਖਾਣਾ ਹੁੰਦਾ, ਸਤ ਸੰਗਤ ਵਿੱਚ ਹੈ। ਸਤ ਸੰਗ ਦੇ ਹੀਰੇ ਮੋਤੀ ਭਾਗਾਂ ਵਾਲੇ ਚੁਣ ਖਾਂਦੇ ਨੇ। ਸਤ ਸੰਗ ਦੇ ਹੀਰੇ ਮੋਤੀ ਭਾਗਾਂ ਵਾਲੇ ਚੁਣ ਖਾਂਦੇ ਨੇ। ਇਸ ਮਾਨ ਸਰੋਵਰ ਉੱਪਰ ਕਈ ਹੰਸ ਰੂਪ ਹੋ ਜਾਂਦੇ ਨੇ। ਇਸ ਮਾਨ ਸਰੋਵਰ ਉੱਪਰ ਕਈ ਹੰਸ ਰੂਪ ਹੋ ਜਾਂਦੇ ਨੇ। ਸਤ ਸੰਗ ਦੇ ਹੀਰੇ ਮੋਤੀ ਭਾਗਾਂ ਵਾਲੇ ਚੁਣ ਖਾਂਦੇ ਨੇ। ਜਿਹੜੇ ਸਤ ਸੰਗ ਦੇ ਹੀਰੇ ਮੋਤੀ ਆ ਨਾ, ਕਿਹੜੇ? ਮੱਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀਜੇ। ਗੁਰੂ ਦੀ ਗੁਰਮਤਿ ਨੂੰ ਧਾਰਨ ਕਰ ਲਈ, ਹੀਰੇ ਜਵਾਹਰ ਮੋਤੀ ਤੇਰੀ ਮੱਤ ਵਿੱਚ ਸ਼ੁਭ ਗੁਣ, ਚੰਗੇ ਗੁਣ, ਅੱਛੇ ਗੁਣ ਦੇਵਤਿਆਂ ਵਾਲੇ ਤੇਰੀ ਬੁੱਧੀ ਵਿੱਚ ਹੀ ਪਏ ਐ। ਸਿਰਫ ਤੇ ਸਿਰਫ ਗੁਰੂ ਨਾਨਕ ਦੇ ਘਰੋਂ ਆ ਕੇ ਜਾਗ ਲਵਾਉਣੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਵਾਲ ਦਾ ਜਵਾਬ ਮਿਲਿਆ, ਕਹਿੰਦੇ ਭਲਿਆ ਮਾਨਸਾ, ਹੁਣ ਅਸੀਂ ਹੰਸ ਬਣ ਗਏ ਆ ਤੇ ਹੰਸਾ ਛੱਪੜ ਤੇ ਨਹੀਂ ਰਹਿੰਦੇ, ਮਨਮੁਖ ਰਹਿੰਦੇ ਆ ਵਾਹਿਗੁਰੂ ਠੇਕਿਆਂ ਦੇ ਉੱਤੇ, ਜੂਇਆਂ ਦੇ ਉੱਤੇ, ਮਾੜੇ ਕਰਮਾਂ ਦੇ ਵਿੱਚ ਕੁਕਰਮ ਕਰਦੇ ਨੇ। ਤੇ ਜਿਹੜੇ ਹੰਸ ਹੁੰਦੇ ਨੇ ਉਹ ਸਤ ਸੰਗਤ ਵਿੱਚ ਰਹਿੰਦੇ, ਚੰਗੀ ਸਭਾ ਵਿੱਚ, ਚੰਗੀ ਸੁਸਾਇਟੀ ਵਿੱਚ, ਪੜ੍ਹਿਆ ਲਿਖਿਆਂ ਦੇ ਵਿੱਚ ਬੈਠਦੇ ਨੇ। ਤੇ ਹੁਣ ਅਸੀਂ ਸਾਧੂ ਬਣ ਗਏ ਹਾਂ, ਸ਼ੁੱਧ ਹੋ ਗਿਆ ਸਾਡਾ ਮਨ। ਸਾਧੂ ਤੋਂ ਭਾਵ ਹੁੰਦਾ ਸ਼ੁੱਧ ਕੀਤਾ ਹੋਇਆ ਮਨ। ਕੋਈ ਕੱਪੜਿਆਂ ਦਾ ਨਾਮ ਸਾਧੂ ਨਹੀਂ ਹੁੰਦਾ। ਸਾਧ ਸੰਗਤ, ਜਿਵੇਂ ਚਿੱਟੇ ਪਾ ਲਏ ਜਾਂ ਨੀਲੇ ਪਾ ਲਏ ਜਾਂ ਖਾਕੀ ਕੱਪੜੇ ਪਾ ਲਏ ਜਾਂ ਭਗਵੇਂ ਕੱਪੜੇ ਪਾ ਲਏ, ਉਹਨਾਂ ਨਾਲ ਸਾਧੂ ਨਹੀਂ ਬਣਦਾ। ਜਦੋਂ ਸਾਧਨਾ ਕਰਦਾ ਤੇ ਮਨ ਸ਼ੁੱਧ ਹੁੰਦਾ, ਉਹਨੂੰ ਕਹਿੰਦੇ ਸਾਧੂ, ਸ਼ੁੱਧ ਕੀਤਾ ਮਨ।
ਗੁਰੂ, ਗੋ ਤੋਂ ਭਾਵ ਹਨੇਰਾ ਤੇ ਰੂ ਤੋਂ ਭਾਵ ਪ੍ਰਕਾਸ਼। ਗੁਰੂ ਨੇ ਸਾਨੂੰ ਪ੍ਰਕਾਸ਼ ਵਿੱਚ ਲੈ ਜਾਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹੀ ਸਵਾਲ ਦਾ ਜਵਾਬ ਸਾਡਾ ਜਿਹੜਾ ਅਸੀਂ ਕਰਦੇ ਹਾਂ, ਨਿੱਤ ਪੁੱਛਦੇ ਹਾਂ। ਗੁਰੂ ਸਾਹਿਬ ਜੀ ਜਵਾਬ ਦਿੰਦੇ ਨੇ, ਕਾਮ ਕ੍ਰੋਧ ਨਗਰ ਬਹੁ ਭਰਿਆ, ਤੇਰਾ ਜਿਹੜਾ ਸਰੀਰ ਹੈ ਕਾਮ ਦੇ ਨਾਲ, ਕ੍ਰੋਧ ਦੇ ਨਾਲ, ਵਿਕਾਰਾਂ ਨਾਲ ਭਰਿਆ। ਮਿਲ ਸਾਧੂ ਖੰਡਲ ਖੰਡਾਹੀ, ਜਿਵੇਂ ਤੂੰ ਗੁਰੂ ਦੀ ਸੰਗਤ ਕਰੇਗਾ, ਇਹਨਾਂ ਕਾਮ ਕ੍ਰੋਧ ਲੋਭ ਮੋਹ ਹੰਕਾਰਾਂ ਦੇ ਗੁਰੂ ਸਾਹਿਬ ਜੀ ਨੇ ਟੋਟੇ ਟੋਟੇ ਕਰ ਦੇਣੇ ਨੇ। ਪੂਰਬ ਲਿਖਤ ਲਿਖੇ ਗੁਰ ਪਾਇਆ, ਜਿਹਦਾ ਪਿਛਲਾ ਪੂਰਬਲਾ ਕਰਮ ਲਿਖਿਆ ਹੋਇਆ, ਮਨ ਹਰ ਲੈ ਮੰਡਲ ਮੰਡਾਹੀ, ਉਹ ਸਤ ਸੰਗਤ ਵਿੱਚ ਆ ਕੇ ਬੈਠਦੇ ਨੇ ਜਗਿਆਸੂ ਬਣ ਕੇ, ਤੇ ਗੁਰੂ ਸਾਹਿਬ ਜੀ ਕਹਿੰਦੇ ਪੂਰਬਲੇ ਚੰਗੇ ਕਰਮਾਂ ਦੀ ਬਦੌਲਤ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਦੀ ਮਿਹਰ ਨਾਲ ਜਗਿਆਸੂ ਦਾ ਮਨ ਮੰਡਲ ਤੋਂ ਭਾਵ ਅਸਥਿਤ ਹੋ ਜਾਂਦਾ ਹੈ, ਸ਼ੁੱਧ ਹੋ ਜਾਂਦਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਗੁਰੂ ਨੂੰ ਦੋਨੋਂ ਹੱਥ ਜੋੜ ਕੇ ਡੰਡੌਤ ਕਰਨਾ, ਬੰਦਨਾ ਕਰਨਾ। ਕਰ ਡੰਡੌਤ ਪੁੰਨ ਵੱਡਾ ਹੈ। ਥੱਲੇ ਲਿਖਿਆ ਵੀ ਲੰਮਾ ਪੈ ਕੇ ਲੇਟ ਕੇ ਬੰਦਨਾ ਕਰਨੀ ਸਭ ਤੋਂ ਵੱਡਾ ਪੁੰਨ। ਹੱਥ ਜੋੜ ਕੇ, ਦੋਨੋਂ ਹੱਥ ਜੋੜ ਕੇ, ਦੋਨੋਂ ਪੈਰ ਜੋੜ ਕੇ ਮੂੰਹ ਦੇ ਵਿੱਚ ਫਤਿਹ ਬੁਲਾਈਏ, ਫੇਰ ਆਖੀਏ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਗੁਰੂ ਨਾਨਕ ਦਾ ਦਰ ਮੰਗਦਾ ਹੈ। ਕਰ ਡੰਡੌਤ ਪੁੰਨ ਵੱਡਾ ਹੈ। ਲੰਮੇ ਪੈ ਕੇ ਡੰਡੌਤ ਬੰਦਨਾ ਕਰਨੀ ਸਭ ਤੋਂ ਵੱਡਾ ਪੁੰਨ। ਸਾਕਤ ਹਾ ਰਸ ਸਾਧ ਨ ਜਾਣਿਆ, ਸਾਕਤ ਬੰਦੇ ਨੇ, ਮੂਰਖ ਬੰਦੇ ਨੇ, ਬੇਸਮਝ ਬੰਦੇ ਨੇ ਹਰੀ ਦੇ ਨਾਮ ਦਾ ਰਸ ਨਹੀਂ ਜਾਣਿਆ। ਤਿਨ ਅੰਤਰ ਹਉਮੈ ਕੰਡਾ ਹੈ, ਕਿਉਂਕਿ ਉਹਦੇ ਹਉਮੈ ਦਾ ਕੰਡਾ ਹੈ, ਮਾਣ ਹੈ, ਹੰਕਾਰ ਹੈ ਮਾਇਆ ਦਾ, ਆਪਣੀ ਜਾਤ ਦਾ। ਜਿਉਂ ਜਿਉਂ ਚੱਲੈ ਚੁਭੈ ਦੁਖ ਪਾਵੈ, ਜਿਵੇਂ ਜਿਵੇਂ ਉਹਦੀ ਜ਼ਿੰਦਗੀ ਬਤੀਤ ਹੁੰਦੀ ਜਾਂਦੀ ਹੈ, ਉਵੇਂ ਉਵੇਂ ਹਉਮੈ ਦੇ ਕੰਡਾ, ਮਾਨ ਤੇ ਹੰਕਾਰ ਦਾ ਕੰਡਾ ਚੁਭੀ ਜਾਂਦਾ। ਜਮਕਾਲ ਸਹਿ ਸਹਿ ਡੰਡਾ ਹੀ, ਅਖੀਰੀ ਰਿਜ਼ਲਟ ਕੀ ਨਿਕਲਦਾ ਹੈ? ਸਿਰ ਦੇ ਉੱਤੇ ਜਮਾਂ ਦਾ ਡੰਡ ਪੈ ਜਾਂਦਾ, ਫਿਰ ਡੰਡਾ ਪੈਂਦਾ। ਹਰ ਜਨ ਹਰ ਹਰ ਨਾਮ ਸਮਾਣੇ, ਜਿਹੜੇ ਹਰੀ ਦੇ ਜਨ ਸ਼ਿਸ਼ ਦਾਸ ਨੇ, ਉਹ ਨਾਮੀ ਬਣ ਕੇ ਨਾਮ ਵਿੱਚ ਸਮਾ ਜਾਂਦੇ। ਦੁਖ ਜਨਮ ਮਰਨ ਭਵ ਖੰਡਾ ਹੀ, ਉਹਨਾਂ ਦਾ ਜਨਮ ਮਰਨ ਤੇ ਦੁੱਖ ਵੱਡਾ ਵਿਛੋੜਾ ਉਹ ਕੱਟਿਆ ਜਾਂਦਾ। ਅਬਿਨਾਸ਼ੀ ਪੁਰਖ ਪਾਇਆ ਪਰਮੇਸ਼ਰ, ਉਹ ਵੱਡੇ ਅਬਿਨਾਸ਼ੀ ਨੂੰ, ਪਰਮਾਤਮਾ ਨੂੰ ਪਾ ਲੈਂਦੇ ਹਨ। ਬਹੁ ਸੋਭ ਖੰਡ ਬ੍ਰਹਮੰਡਾ ਏ, ਉਹਨਾਂ ਦੀ ਸੋਭਾ ਖੰਡਾ ਬ੍ਰਹਮੰਡਾਂ ਦੇ ਵਿੱਚ ਹੁੰਦੀ। ਅੱਜ ਕਿਹਦੀ ਦੱਸੋ? ਗੁਰੂ ਨਾਨਕ ਨੂੰ ਕੌਣ ਨਹੀਂ ਜਾਣਦਾ? ਗੁਰੂ ਗੋਬਿੰਦ ਸਿੰਘ ਨੂੰ ਕੌਣ ਨਹੀਂ ਜਾਣਦਾ? ਗੁਰੂ ਗੋਬਿੰਦ ਸਿੰਘ ਨੂੰ, 36 ਮਹਾਂਪੁਰਸ਼ਾਂ ਨੂੰ ਕੌਣ ਨਹੀਂ ਜਾਣਦੇ? ਚਾਰ ਸਾਹਿਬਜ਼ਾਦੇ ਹੋਏ ਨੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਕੌਣ ਨਹੀਂ ਜਾਣਦਾ ਉਹਨਾਂ ਨੂੰ? ਛੋਟੀਆਂ ਛੋਟੀਆਂ ਜਿੰਦਾਂ ਨੂੰ ਜਾਣਦੇ ਨੇ, ਜਿਨ੍ਹਾਂ ਨੇ ਆ ਕੇ ਭਜਨ ਬੰਦਗੀ ਕੀਤੀ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਅਸੀਂ ਤੇਰੇ ਦਰ ਦੇ ਨਿਮਾਣੇ ਗਰੀਬ ਹੈਂ। ਧਿਆਨ ਦੇਣਾ, ਗੁਰੂ ਸਾਹਿਬ ਜੀ ਕਹਿੰਦੇ ਅਸੀਂ ਮਸਕੀਨ ਹੈਂ, ਮਾਲਕਾ, ਅਸੀਂ ਗਰੀਬ ਤੇ ਨਿਮਾਣੇ ਆਂ। ਹਰ ਰਾਖ ਰਾਖ ਵਡ ਵੱਡਾ ਹੀ, ਕਿਰਪਾ ਕਰਕੇ ਸਾਡੀ ਪੈਜ, ਸਾਡੀ ਲੱਜ ਰੱਖੋ। ਜਨ ਨਾਨਕ ਨਾਮ ਆਧਾਰ ਟੇਕ ਹੈ, ਜਿਨ੍ਹਾਂ ਨੇ ਆਪਣੇ ਨਾਮ ਦਾ ਆਧਾਰ ਬਣਾ ਲਿਆ, ਹਰਨਾਮੇ ਹੀ ਸੁਖ ਮੰਡਾ ਹੀ, ਸਾਡੇ ਹਿਰਦੇ ਅੰਦਰ ਸਦਾ ਆਨੰਦ ਤੇ ਖੁਸ਼ੀ ਤੇ ਖੇੜਾ ਬਣਿਆ ਰਹਿੰਦਾ। ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਰਾਗ ਗਉੜੀ ਦੇ ਵਿੱਚ ਫਰਮਾਨ ਕਰਦੇ ਨੇ। ਕਰੋ ਬੇਨੰਤੀ ਸੁਣ ਮੇਰੇ ਮੀਤਾ, ਬੇਨਤੀ ਕਰੀਏ, ਅਰਦਾਸ ਕਰੀਏ, ਹੇ ਮੇਰੇ ਮਿੱਤਰ, ਮੇਰੀ ਗੱਲ ਸੁਣ। ਸੰਤ ਟਹਿਲ ਕੀ ਬੇਲਾ, ਇਹੀ ਮੌਕਾ ਮਿਲਿਆ, ਇਹ ਵਾਰ-ਵਾਰ ਨਹੀਂ ਮਿਲਣਾਗਾ ਜਦੋਂ ਹੱਥੋਂ ਖੁੰਝ ਗਿਆ। ਜਿਉ ਮਨ ਫਲ ਪਾਕੈ ਭੁਇ ਗਿਰੈ, ਬਹੁਰ ਨ ਲਾਗੈ ਡੌਰ। ਜਿਵੇਂ ਫੁੱਲ ਨੇ, ਪੱਤੇ ਨੇ, ਟਾਹਣੀ ਦੇ ਨਾਲ ਉਹ ਡਿੱਗ ਕੇ ਫੇਰ ਮੁੜ ਕੇ ਟਾਹਣੀ ਨਾਲ ਨਹੀਂ ਲੱਗਦੇ। ਸਰੀਰ ਰੂਪੀ ਇਹ ਬਿਰਛ ਹੈ ਤੇ ਸਵਾਸਾਂ ਰੂਪੀ ਪੱਤੇ ਜਦੋਂ ਡਿੱਗ ਪਏ, ਮੁੜ ਕੇ ਇਹ ਸਾਡੇ ਅੰਦਰ ਨਹੀਂ ਪੈਣੇ। ਵੈਦ ਕਹੈ ਹਉ ਭੀ ਪਹਿਲੇ ਦਾਰੂ ਮੇਰੇ ਵਸ, ਇਹ ਤੋ ਬਸਤ ਗੋਪਾਲ ਕੀ ਜਬ ਭਾਵੈ ਲੇ ਖਸ। ਵੈਦ ਵੀ, ਹਕੀਮ ਵੀ ਤੇ ਡਾਕਟਰ ਵੀ ਕਹਿੰਦੇ ਨੇ ਤੇ ਮੇਰੇ ਤਾਂ ਵਸ ਦਾਰੂ ਦੇਣਾ ਸੀ, ਦਵਾ ਦੇਣਾ ਸੀ, ਤਾਂ ਪ੍ਰਮਾਤਮਾ ਦੀ ਹੈ ਵਸਤ। ਜਬ ਭਾਵੈ ਲੇ ਖਸ, ਜਦੋਂ ਚਾਹਵੇਗਾ ਉਦੋਂ ਕੱਢ ਲਵੇਗਾ ਜਿੰਦ ਨਿਮਾਣੀ ਨੂੰ। ਗੱਜ ਕੇ ਆਖੋ ਸਤਿਨਾਮ ਸ੍ਰੀ। ਈਹਾ ਖਾੜ ਚਲੋ ਹਰ ਲਾਗ ਹੈ, ਅੱਗੇ ਬਸਨ ਸੁਹੇਲਾ। ਇੱਥੇ ਨਾਮ ਦੇ ਵਣਜਾਰੇ ਬਣ ਕੇ ਆਏ ਆਂ ਤੇ ਨਾਮ ਦਾ ਵਣਜ ਕਰੀਏ, ਅੱਗੇ ਸੌਖੇ ਵਸਾਂਗੇ। ਅਉਧ ਘਟੈ ਦਿਨ ਸਰੈ ਨਾਰੇ, ਦਿਨ ਰਾਤ ਆਯੂ ਉਮਰ ਮੁੱਕਦੀ ਜਾਂਦੀ ਸਵਾਸ। ਮਨ ਗੁਰ ਮਿਲ ਕਾਜ ਸਵਾਰੇ, ਹੇ ਮੇਰੇ ਮਨ, ਗੁਰੂ ਦੀ ਗੱਲ ਮੰਨ, ਗੁਰੂ ਦੇ ਲੜ ਲੱਗ ਤੇ ਜਿਹੜੇ ਕਾਰਜ ਵਾਸਤੇ ਮਨੁੱਖਾ ਜਨਮ ਧਾਰਨ ਕੀਤਾ, ਉਸ ਕਾਰਜ ਨੂੰ ਕਰ ਆਇਆ ਤਾਂ ਹੈ। ਇਹ ਸੰਸਾਰ ਵਿਕਾਰ ਸੰਸੀ ਮੈਂ ਤਰੋ ਬ੍ਰਹਮ ਗਿਆਨੀ, ਜਗ ਮੈਂ ਉਤਮ ਕਾਢੀਏ ਵਿਰਲੇ ਕੇਈ ਕੇ। ਇਸ ਮੰਡਲ ਦੇ ਵਿੱਚ, ਸੰਸਾਰ ਦੇ ਅੰਦਰ, ਭਵ ਸਾਗਰ ਦੇ ਅੰਦਰ ਗੁਰੂ ਸਾਹਿਬ ਜੀ, ਗੁਰੂ ਪੰਜਵੇਂ ਪਾਤਸ਼ਾਹ ਲਿਖਦੇ ਨੇ, ਇਹ ਸੰਸਾਰ ਵਿਕਾਰ ਸੰਸੀ ਮੈਂ, ਜਿਹੜਾ ਵਿਕਾਰਾਂ ਦਾ ਸਮੁੰਦਰ ਹੈ, ਇਸ ਮੋਹ ਦੀ ਦਲਦਲ ਦੇ ਵਿੱਚੋਂ ਤਰੋ ਬ੍ਰਹਮ ਗਿਆਨੀ, ਕੋਈ ਬ੍ਰਹਮ ਗਿਆਨੀ ਮਹਾਂਪੁਰਸ਼, ਕੋਈ ਸੰਤ ਹੀ ਤਰਦਾ, ਕੋਈ ਫਕੀਰ ਤਰਦਾ। ਜਿਸੇ ਜਗਾਇ ਪੀਆਵੈ ਇਹੋ ਰਸ, ਜਿਹਨੂੰ ਆਪ ਇਸ ਮੋਹ ਮਾਇਆ ਦੀ ਜਗਾਦਾ ਨੀਂਦ ਦੇ ਵਿੱਚੋਂ ਉਠਾ ਦੇ, ਉਹਨੂੰ ਹਰੀ ਦੇ ਨਾਮ ਦਾ ਰਸ ਪਿਲਾਵੇ। ਅਕਥ ਕਥਾ ਤਿਨ ਜਾਣੀ, ਜਿਹੜੀ ਅਕਥ ਨਾ ਕਥਨ ਵਾਲੀ ਕਹਾਣੀ ਕਥਾ, ਉਸ ਨੂੰ ਵੀ ਜਾਣ ਲੈਂਦਾ। ਜਾ ਕੋ ਆਏ ਸੋਈ ਬਿਆਜੋ, ਹਰ ਗੁਰ ਤੇ ਮਨਿ ਮਸੀਰਾ। ਹੇ ਭਰਾਵੋ, ਜਿਸ ਨਾਮ ਸੌਦੇ ਨੂੰ ਵਿਹਾਜਣ ਲਈ ਤੁਸੀਂ ਇਸ ਸੰਸਾਰ ਵਿੱਚ ਆਏ ਹੋ, ਨਾਮ ਦੀ ਰਾਸ ਵਿਹਾਜਣਾ ਕਰੋ, ਹਰੀ ਦੇ ਨਾਮ ਦੇ ਹਿਰਦੇ ਵਿੱਚ ਵਾਸਾ ਕਰੋ। ਗੁਰੂ ਦੀ ਮਿਹਰ ਨਾਲ ਹੀ ਇਹ ਭਵ ਸਾਗਰ ਤਰ ਜਾਓਗੇ। ਜਾ ਕੋ ਆਏ ਸੋਈ ਬਿਆਜੋ, ਜਿਹੜੇ ਵਸਤ ਵਾਸਤੇ ਤੁਹਾਨੂੰ ਮਾਲਕ ਨੇ ਭੇਜਿਆ। ਹਰ ਗੁਰ ਤੇ ਮਨਿ ਮਸੀਰਾ, ਗੁਰੂ ਮਿਹਰ ਕਰੇਗਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਆਪਣਾ ਜਿਹੜਾ ਨਿਜ ਘਰ ਸਰੀਰ ਹਿਰਦਾ ਘਰ ਹੈ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਇਹਨਾਂ ਦੇ ਵਿੱਚ ਹੀ ਮਹਿਲ ਹੋ ਜਾਣਗੇ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁਰ ਜਨਮ ਨਾ ਆਵਾਂ। ਇੱਕ ਵੀ ਬਚਨ ਜੇ ਗੁਰੂ ਦਾ ਸਾਡੇ ਹਿਰਦੇ ਵਿੱਚ ਵਸ ਜਾਵੇ, ਭਵ ਸਾਗਰ ਪਾਰ ਹੁੰਦਾ ਤੇ ਮੁੜ ਕੇ ਜਨਮ ਮਰਨ ਕੱਟਿਆ ਜਾਂਦਾ। ਬਹੁਰ ਨਾ ਹੋਏਗੋ ਫੇਰਾ, ਮੁੜ ਕੇ ਇਹ ਫੇਰਾ 84 ਵਾਲਾ ਗੇੜਾ ਨਹੀਂ ਪਵੇਗਾ। ਅੰਤਰਜਾਮੀ ਪੁਰਖ ਵਿਧਾਤੇ, ਹੇ ਅੰਤਰਜਾਮੀ ਦਿਲਾਂ ਦੇ ਜਾਣਨ ਵਾਲੇ, ਘਟ ਘਟ ਦੇ ਜਾਣਨ ਵਾਲੇ, ਸ਼ਰਧਾ ਮਨ ਕੀ ਪੂਰੇ, ਮੇਰੀ ਸ਼ਰਧਾ, ਮੇਰੀ ਡਿਮਾਂਡ, ਮੇਰੀ ਮੰਗ ਪੂਰੀ ਕਰੋ। ਨਾਨਕ ਦਾਸ ਇਹ ਸੁਖ ਮੰਗੈ, ਮੈਂ ਨਾਨਕ ਦਾਸ ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਨਾਨਕ ਦੀ ਮੋਹਰ ਲਾ ਕੇ ਇਹ ਸ਼ਬਦ ਨੂੰ ਸੰਪੂਰਨ ਕਰਦੇ ਕਹਿੰਦੇ ਨੇ, ਨਾਨਕ ਦਾਸ ਇਹ ਸੁਖ ਮੰਗੈ, ਮੈਂ ਦਾਸ ਇਹੀ ਮੰਗ ਮੰਗਦਾ, ਇਹ ਅਰਦਾਸ ਕਰਦਾ। ਮੋਕੋ ਕਰ ਸੰਤਨ ਕੀ ਧੂਰੇ, ਜੇ ਤੁਠੇ ਐ ਤੇ ਕਿਰਪਾ ਕਰਕੇ ਆਪਣੇ ਚਰਨਾਂ ਕਮਲਾਂ ਦੇ ਵਿੱਚ ਨਿਵਾਸ ਕਰਨਾ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰੂ ਮੰਤਰ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੇ ਭਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਪਾਇਆ ਸਹਿਜ ਸਿੱਧੀ। ਮੈਂ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣੀ ਆਈਆਂ, ਸ਼ਬਦ ਓਦਾ ਗਾਓ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਮ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਮ। ਸਭਨਾ ਗੱਲਾਂ ਸੁਖ ਰਾਸ ਸੁਆਮੀ ਸੁਖ ਮਨੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ ਸਦਾ ਸਿਫਤਿ ਸਾਲਾਹ ਤੇਰੀ। ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁਖਾ ਸਭ ਗਵਾਈਆਂ। ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਕੈ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਨ ਦੀਆ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਪੰਜ ਦੂਤ ਤੁਧ ਵਾਸੈ ਕੀਤੇ, ਕਾਲ ਕੰਟਕ ਮਾਰਿਆ। ਤੁਰ ਘਰ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਵਾ ਤਿਤ ਘਰ ਅਨਹਦ ਵਾਜੇ। ਅਨਹਦ ਸੁਨੋ ਵਡਭਾਗਿਓ ਸਗਲ ਮਨੋਰਥ ਪੂਰੇ, ਪਾਰਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣ ਦੇਵ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ ਪਹਿ ਅਰਦਾਸ, ਜੀਉ ਪੈਂਡਾ ਸਾਵ। ਤੁਮ ਮਾਤ ਪਿਤਾ ਹਮ।